ਅਮਰੀਕਾ ਤੋਂ ਇੱਕ ਹੋਰ ਜਹਾਜ਼ ਆਉਣ ਲੱਗਾ, ਉਹਨਾਂ ਲੋਕਾਂ ਦਾ ਭਰਿਆ ਹੋਇਆ, ਉਹਨਾਂ ਭਾਰਤੀਆਂ ਦਾ ਭਰਿਆ ਹੋਇਆ, ਜਿਹੜੇ ਕਿ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਜਾਂ ਕੁਝ ਕੁ ਵਰ੍ਹੇ ਪਹਿਲਾਂ Donkey ਲਾ ਕੇ ਗਏ ਆ ਜਾਂ ਹੋਰ ਵੱਖ-ਵੱਖ ਗਲਤ ਤਰੀਕਿਆਂ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ ਜਾਂ ਅਮਰੀਕਾ ਦੀ ਹੱਦ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੇ ਸੀ। ਪਤਾ ਲੱਗਾ ਵੀ ਸੌ ਤੋਂ ਵੱਧ ਲੋਕ ਆ, ਉਹਦੇ ਵਿੱਚ ਪੰਜਾਹ ਤੋਂ ਵੱਧ ਪੰਜਾਬੀ ਆ ਤੇ ਬਾਕੀ ਕੁਝ ਕੁ ਹੋਰ ਸੂਬਿਆਂ ਦੇ ਵੀ ਆ। ਜਹਾਜ਼ ਅਮਰੀਕਾ ਵਾਲਾ ਇਹ ਫੇਰ ਕਹਿੰਦੇ ਅੰਮ੍ਰਿਤਸਰ ਦੇ ਵਿੱਚ ਹੀ ਉਤਰਨਾ। ਜਦੋਂ ਅੰਮ੍ਰਿਤਸਰ ਦੇ ਵਿੱਚ ਉਤਰਿਆ ਤੇ ਰੌਲਾ ਇੱਕ ਵਾਰੀ ਫੇਰ ਪੈਣਾ। ਪਰ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਅਮਰੀਕਾ ਨੇ ਇੱਕ ਨਹੀਂ ਕਈ ਦਰਜਨ ਜਹਾਜ਼ ਇਸ ਤਰੀਕੇ ਨਾਲ ਭੇਜਣੇ ਆ। ਇਸ ਤੋਂ ਪਹਿਲਾਂ ਇੱਕ ਸੌ ਚਾਰ ਬੰਦਿਆਂ ਦਾ ਆਇਆ, ਹੁਣ ਸੌ ਤੋਂ ਵੱਧ ਬੰਦਿਆਂ ਦਾ ਫੇਰ ਆ ਰਿਹਾ। ਜਦੋਂ ਹੁਣ ਆਇਆ ਉਸ ਤੋਂ ਕੁਝ ਘੰਟਿਆਂ ਦੇ ਵਕਫੇ ਨਾਲ ਇੱਕ ਜਹਾਜ਼ ਫੇਰ ਆਉਣਾ ਤੇ ਉਸ ਤੋਂ ਬਾਅਦ ਫੇਰ ਕਈ ਜਹਾਜ਼ ਆਉਣੇ ਆ। ਇਹ ਮੈਂ ਨਹੀਂ ਕਹਿੰਦਾ, ਇਹ ਟਰੰਪ ਸਰਕਾਰ ਦੀਆਂ ਨੀਤੀਆਂ ਕਹਿੰਦੀਆਂ, ਇਹ ਉੱਥੋਂ ਦੇ ਅਮਰੀਕਾ ਦੇ ਪੈਟਰੋਲ ਵਿਭਾਗ, ਜਿਹੜੇ ਪੈਟਰੋਲਿੰਗ ਕਰਨ ਵਾਲਾ ਵਿਭਾਗ ਆ, ਉਹਦੇ ਅਧਿਕਾਰੀ ਗੱਲ ਕਹਿੰਦੇ ਆ। ਉਹ ਕਹਿੰਦੇ ਜੀ ਕਿ ਭਾਵੇਂ ਭਾਰਤ ਆ ਤੇ ਭਾਵੇਂ ਭਾਰਤ ਤੋਂ ਬਿਨਾਂ ਕੋਈ ਹੋਰ ਦੇਸ਼ ਆ, ਜਿਹੜੇ ਦੇਸ਼ਾਂ ਦੇ ਲੋਕ ਸਾਡੇ ਵਾਲੇ ਪਾਸੇ ਵੜੇ ਹਨ, ਆਏ ਹਨ ਜਾਂ ਆਉਣ ਦੀ ਕੋਸ਼ਿਸ਼ ਕਰਦੇ ਹਨ, ਉਹਨਾਂ ਨੂੰ ਅਸੀਂ ਦੇਸ਼ ਦੀ ਸੁਰੱਖਿਆ ਲਈ ਖਤਰਾ ਮੰਨ ਕੇ, ਖਤਰਾ ਪੈਦਾ ਕਰਨ ਵਾਲੇ, ਸਥਿਤੀਆਂ ਪੈਦਾ ਕਰਨ ਵਾਲੇ ਮੰਨ ਕੇ ਉਹਨਾਂ ਨੂੰ ਅਸੀਂ ਓਨੀ ਪੈਰੀਂ ਵਾਪਸ ਭੇਜ ਦੇਣਾ ਜਿਹੜੀ ਪੈਰੀਂ ਉਹ ਆਏ ਹੋਣਗੇ। ਹੁਣ ਪੰਜਾਬੀਆਂ ਦੇ ਮੂਹਰੇ ਸਵਾਲ ਤਾਂ ਬਹੁਤ ਸਾਰੇ ਆ। ਇਸ ਵੇਲੇ ਈਡੀ ਦੇ ਵੱਲੋਂ ਵੀ ਜਿਹੜੇ ਪੰਜਾਬ ਤੇ ਭਾਰਤ ਦੇ ਵੱਖ-ਵੱਖ ਹੋਰ ਹਿੱਸਿਆਂ ਦੇ ਵਿੱਚ ਜਿਹੜੇ ਏਜੰਟ ਬੈਠੇ ਆ, ਮਨੁੱਖੀ ਤਸਕਰੀ ਕਰਨ ਵਾਲੇ ਆ, ਇਹਨਾਂ ਦੀ ਬਾਂਹ ਮਰੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਲਗਭਗ ਦਸ ਪਰਚੇ ਦਰਜ ਹੋ ਚੁੱਕੇ ਆ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਉਹਨਾਂ ਲੋਕਾਂ ਦੇ ਉੱਤੇ, ਉਹਨਾਂ ਏਜੰਟਾਂ ਦੇ ਉੱਤੇ ਜਿਨ੍ਹਾਂ ਨੇ ਇਹ ਤੀਹ ਜਾਣੇ, ਜਿਹੜੇ ਕਿ ਤੀਹ ਜਾਣੇ ਹੁਣ Deport ਕੀਤੇ ਗਏ ਆ ਪਿਛਲੇ ਦਿਨੀ, ਉਹਨਾਂ ਦੀਆਂ ਸ਼ਿਕਾਇਤਾਂ ਦੇ ਆਧਾਰ ਦੇ ਉੱਤੇ ਏਜੰਟਾਂ ਤੇ ਪਰਚੇ ਦਰਜ ਹੋਏ ਆ। ਕਹਿੰਦੇ ਵੀ ਪੁਲਿਸ ਮੁਲਾਜ਼ਮਾਂ ਦੀ, ਪੁਲਿਸ ਅਧਿਕਾਰੀਆਂ ਦੀ ਤਿੰਨ ਮੈਂਬਰੀ ਕਮੇਟੀ ਵੀ ਪੰਜਾਬ ਦੇ ਵਿੱਚ ਬਣੀ ਆ, ਉਹਦੇ ਵੱਲੋਂ ਵੀ ਇਕੱਲੇ-ਇਕੱਲੇ ਘਰ ਦੇ ਵਿੱਚ ਜਾ ਕੇ ਜਿਹੜੇ ਇਹ ਨੌਜਵਾਨ ਵਾਪਸ ਮੁੜੇ ਆ, ਇਹਨਾਂ ਦੇ ਬਾਰੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਵੀ ਏਜੰਟ ਤੁਹਾਨੂੰ ਮਿਲਿਆ ਕਿਵੇਂ ਸੀ, ਉਹਨੇ ਕਿੰਨੇ ਪੈਸੇ 'ਚ ਗੱਲ ਕੀਤੀ ਸੀ, ਤੁਹਾਨੂੰ ਮਿਲਾਇਆ ਕਿਹਨੇ ਸੀ, ਕਿੰਨੇ ਪੈਸੇ ਦੇ ਦਿੱਤੇ ਸੀ, ਕਿੰਨੇ ਬਾਕੀ ਸੀ, ਉਹਨਾਂ ਨੇ ਕਿਹੜੇ ਤਰੀਕੇ ਨਾਲ ਦੇਸ਼ ਦੇ ਵਿੱਚੋਂ ਬਾਹਰ ਕੱਢਣ ਦੀ ਗੱਲ ਕਹੀ ਸੀ, ਕਿਵੇਂ ਉਹਨਾਂ ਨੇ ਮੈਕਸੀਕੋ ਬਾਰਡਰ ਤੱਕ ਪਹੁੰਚਾਇਆ ਸੀ, ਕਿਵੇਂ ਜੰਗਲ ਪਾਰ ਕਰਾਏ ਸੀ, ਰਾਹ ਦੇ ਵਿੱਚ ਤੁਹਾਡੇ ਨਾਲ ਕੀ ਕੀ ਹੋਇਆ, ਤੁਹਾਡੇ ਨਾਲ ਕਿਹੜੇ-ਕਿਹੜੇ ਵਾਅਦੇ ਕੀਤੇ ਸੀ ਤੇ ਜਦੋਂ ਤੁਸੀਂ ਫਸ ਗਏ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਰਾਬਤੇ ਦੇ ਵਿੱਚ ਰਹੇ ਕਿ ਨਹੀਂ ਰਹੇ। ਪੁਲਿਸ ਇਸ ਗੱਲ ਦੀ ਪੜਤਾਲ ਕਰ ਰਹੀ ਆ। ਪਰ ਪੰਜ ਛੇ ਜਣੇ ਆ, ਪੰਜ ਛੇ ਨੌਜਵਾਨ ਮੁੱਕਰ ਗਏ। ਉਹ ਕਹਿੰਦੇ ਜੀ ਕਿ ਸਾਨੂੰ ਕਿਸੇ ਵੀ ਭਾਰਤ ਦੇ ਏਜੰਟ ਨੇ ਨਹੀਂ ਸੀ Donkey ਲਵਾਈ, ਅਸੀਂ ਤਾਂ ਦੁਬਈ ਦੇ ਵਿੱਚ ਗਏ ਸੀ ਤੇ ਦੁਬਈ ਦੇ ਵਿੱਚੋਂ ਸਾਨੂੰ ਏਜੰਟ ਮਿਲੇ, ਅਸੀਂ ਸਿੱਧਾ ਉੱਥੋਂ ਮੈਕਸੀਕੋ ਬਾਰਡਰ ਦੇ ਵੱਲ ਗਏ ਸੀ। ਸ਼ਾਇਦ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਹੋਵੇ ਕਿ ਉਹਨਾਂ ਏਜੰਟਾਂ ਨੇ ਇਹਨਾਂ ਨੌਜਵਾਨਾਂ ਨੂੰ ਲਾਲਚ ਦਿੱਤਾ ਹੋਵੇ ਕਿ ਤੁਸੀਂ ਸਾਡਾ ਨਾਂ ਨਾ ਲਓ, ਸਾਨੂੰ ਇਹਦੇ ਵਿੱਚੋਂ ਬਾਹਰ ਰੱਖੋ ਕੇਸ ਦਿਓ, ਅਸੀਂ ਤੁਹਾਡੇ ਪੈਸੇ ਵਾਪਸ ਕਰ ਦਿਆਂਗੇ। ਸ਼ਾਇਦ ਕੋਈ ਨਾ ਕੋਈ ਇਦਾਂ ਦੀ ਗੱਲ ਵੀ ਹੋਵੇ।
ਜੇ ਇਦਾਂ ਦੀ ਗੱਲ ਵੀ ਆ, ਚਲੋ ਹਰ ਬੰਦਾ ਆਪਦੇ ਘਰ ਦੇ ਬਾਰੇ ਜਿਹੜੇ ਖਰਚੇ ਗਏ, ਜਿਹੜੇ ਵਿਆਜੂ ਫੜੇ ਪੈਸੇ ਆ, ਜਿਹੜੀ ਗਹਿਣੇ ਜ਼ਮੀਨ ਪਾ ਕੇ ਪੈਸੇ ਦਿੱਤੇ, ਬੰਦਾ ਥੋੜਾ ਜਿਹਾ ਲਾਲਚ ਕਰਦਾ ਹੀ ਆ। ਪਰ ਜੇ ਇਦਾਂ ਹੋ ਗਿਆ ਤੇ ਇਹ ਏਜੰਟ ਬਚ ਗਏ ਤੇ ਫਿਰ ਪਤਾ ਨਹੀਂ ਕਿੰਨੇ ਹੋਰ ਦਰਜਨਾਂ, ਕਿੰਨੇ ਹੋਰ ਸੈਂਕੜੇ ਲੋਕਾਂ ਦੇ ਕੋਲੋਂ ਇਹ ਪੰਜਾਹ ਪੰਜਾਹ ਲੱਖ ਰੁਪਈਆ ਹੋਰ ਲੈ ਕੇ ਤੇ ਕਰੋੜਾਂ ਰੁਪਈਆ ਇਕੱਠਾ ਕਰਕੇ ਮੌਤ ਦੇ ਮੂੰਹ ਦੇ ਵਿੱਚ ਕਈਆਂ ਨੂੰ ਫਿਰ ਧੱਕਣਗੇ। ਏਜੰਟਾਂ ਦੇ ਉੱਤੇ ਪਰਚੇ ਪਹਿਲਾਂ ਵੀ ਬੜੇ ਦਰਜ ਹੋਏ ਆ, ਏਜੰਟਾਂ ਦੇ ਉੱਤੇ ਪਰਚੇ ਅੱਜ ਵੀ ਦਰਜ ਹੋ ਰਹੇ ਆ, ਪਰ ਸਿੱਟਾ ਪਤਾ ਨਹੀਂ ਕੀ ਨਿਕਲੂਗਾ। ਸਿੱਟੇ ਦੇ ਉੱਤੇ ਅਸੀਂ ਗੱਲ ਬਹੁਤ ਘੱਟ ਵਾਰ ਪਹੁੰਚਦੀ ਵੇਖੀ ਆ। ਪੰਜਾਬ ਦੇ ਵਿੱਚ ਧਰਨੇ ਵੀ ਬੜੀ ਵਾਰ ਲੱਗੇ ਏਜੰਟਾਂ ਦੇ ਖਿਲਾਫ, ਪੰਜਾਬ ਦੇ ਵਿੱਚ ਪਰਚੇ ਵੀ ਬੜੀ ਵਾਰ ਦਰਜ ਹੋਏ ਆ ਏਜੰਟਾਂ ਦੇ ਖਿਲਾਫ, ਪਰ ਸਿੱਟਾ ਕੀ ਨਿਕਲਦਾ? ਏਜੰਟ ਮਿਲ ਮਿਲਾ ਕੇ, ਅਫਸਰਸ਼ਾਹੀ ਦੇ ਨਾਲ ਮਿਲ ਮਿਲਾ ਕੇ, ਪੁਲਿਸ ਅਧਿਕਾਰੀਆਂ ਨਾਲ ਮਿਲ ਮਿਲਾ ਕੇ ਬਚ ਨਿਕਲਦੇ ਆ ਜਾਂ ਕੰਪਰੋਮਾਈਜ਼ ਕਰ ਲੈਂਦੇ ਉਹਨਾਂ ਲੋਕਾਂ ਦੇ ਨਾਲ ਵੀ ਤੁਹਾਨੂੰ ਦੇ ਦਿਆਂਗੇ। ਬੰਦਾ ਕਹਿੰਦਾ ਯਾਰ ਮੇਰਾ ਤੀਹ ਲੱਖ ਰੁਪਏ ਡੁੱਬਿਆ, ਜੇ ਉਹਦੇ ਵਿੱਚੋਂ ਵੀਹ ਵੀ ਮੁੜਿਆ ਵੇ ਤੇ ਉਹ ਪੰਜ ਕਿਸ਼ਤਾਂ ਦੇ ਵਿੱਚ ਵੀ ਮਿਲਿਆ ਵੇ ਤੇ ਯਾਰ ਮੇਰਾ ਕੁਛ ਨਾ ਕੁਛ ਤਾਂ ਭਾਰ ਲੱਥੂਗਾ ਨਾ, ਮੈਂ ਕੀ ਲੈਣਾ ਕਾਰਵਾਈ ਕਰਵਾਉਣ ਤੋਂ। ਇੱਕ ਰਾਏ ਸਾਡੀ ਇਹ ਵੀ ਬਣ ਜਾਂਦੀ ਹੁੰਦੀ ਆ। ਵੇਖਦੇ ਭਾਈ ਕੀ ਬਣਦਾ। ਪਰ ਇਹ ਆ ਵੀ ਭਾਈ ਜਿਵੇਂ ਅਮਰੀਕਾ ਦੇ ਵੱਲੋਂ ਭਾਰਤੀਆਂ ਨੂੰ ਵਾਪਸ ਭੇਜਿਆ ਜਾ ਰਿਹਾ, ਯੂਕੇ ਦੇ ਵਿੱਚ ਇਸ ਤੋਂ ਵੱਧ ਸਖਤੀ ਕਰ ਦਿੱਤੀ ਗਈ ਆ। ਪਿਛਲੇ ਕੁਝ ਦਿਨਾਂ ਦੇ ਵਿੱਚ ਛੇ ਸੌ ਤੇ ਨੌ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਯੂਕੇ ਦੇ ਵਿੱਚ। ਉਹਦਾ ਕਾਰਨ ਇਹ ਵੀ ਅਸੀਂ ਪੰਜਾਬੀ ਜਦੋਂ ਜਾਂਦੇ ਜਾਂ ਭਾਰਤ ਦੇ ਕਿਸੇ ਵੀ ਹਿੱਸੇ ਵਿੱਚ ਜਾਂਦੇ ਆ, ਸਾਡੇ ਕੋਲੇ ਜਦੋਂ ਨਹੀਂ ਕੰਮਕਾਜ ਕਰਨ ਦੇ ਉੱਥੇ ਅਧਿਕਾਰ ਹੁੰਦੇ ਤਾਂ ਅਸੀਂ ਆਮ ਤੌਰ ਤੇ ਸਟੋਰ ਲੱਭਦੇ ਹਾਂ, ਜਾਂ ਅਸੀਂ ਕੋਈ ਗਰੋਸਰੀ ਸ਼ਾਪ ਲੱਭਦੇ ਹਾਂ, ਜਾਂ ਅਸੀਂ ਕੋਈ ਫੈਕਟਰੀ ਲੱਭਦੇ ਹਾਂ, ਅਸੀਂ ਕੋਈ ਫਾਰਮ ਲੱਭਦੇ ਹਾਂ। ਇਹ ਗੱਲ ਕਹਿੰਦੇ ਕਿ ਭਾਈ ਸਾਨੂੰ ਘੱਟ ਪੈਸੇ ਦੇ ਦੇ, ਜੋ ਇੱਥੇ ਮਿਨੀਮਮ ਵੇਜ ਆ ਉਹਦੇ ਨਾਲੋਂ ਸਾਨੂੰ ਘੱਟ ਪੈਸੇ ਦੇ ਦੇ, ਪਰ ਬੇਨਤੀ ਆ ਵੀ ਸਾਨੂੰ ਕੰਮ ਤੇ ਰੱਖ ਲਾ। ਉਹਨੂੰ ਇਹ ਲਾਲਚ ਹੁੰਦਾ ਵੀ ਭਾਈ ਮੈਨੂੰ ਅੱਧੇ ਮੁੱਲ ਦੇ ਉੱਤੇ ਬੰਦਾ ਲੱਭ ਰਿਹਾ। ਹੁਣ ਉੱਥੋਂ ਦੀ ਸਰਕਾਰ ਦੇ ਵੱਲੋਂ ਸਖਤੀ ਇਹ ਕੀਤੀ ਗਈ ਆ ਕਿ ਜੇਕਰ ਕੰਮ ਕਰਨ ਦਾ ਅਧਿਕਾਰ ਨਹੀਂ ਰੱਖਣ ਵਾਲਾ ਜਿਹੜਾ ਬੰਦਾ, ਉਹਨੂੰ ਵੀ ਕੰਮ ਦਿੰਨੇ ਆ ਤੇ ਸੱਠ ਹਜ਼ਾਰ ਪਾਉਂਡ ਉਸ ਇੰਪਲਾਇਰ ਨੂੰ ਜੁਰਮਾਨਾ ਹੋਊਗਾ। ਸੱਠ ਹਜ਼ਾਰ ਪਾਉਂਡ ਇੰਪਲਾਈ ਨੂੰ ਉਹਦੇ ਦੇਸ਼ ਦੇ ਵਿੱਚ ਡਿਪੋਰਟ ਕੀਤਾ ਜਾਊਗਾ। ਸੱਠ ਹਜ਼ਾਰ ਪਾਉਂਡ ਉਸ ਦੁਕਾਨ ਦੇ ਸਟੋਰ ਦੇ ਮਾਲਕ ਨੂੰ ਜੁਰਮਾਨਾ ਹੋਊਗਾ, ਫੈਕਟਰੀ ਦੇ ਮਾਲਕ ਨੂੰ ਜੁਰਮਾਨਾ ਹੋਊਗਾ। ਇਹ ਉਦਾਹਰਨ ਇੱਕ ਆ, ਇੱਕ ਵਾਰ ਦੀ ਉਦਾਹਰਨ ਆਈ ਆ। ਇਸ ਤੋਂ ਪਹਿਲਾਂ ਵੀ ਹੁਣ ਤੱਕ ਹਜ਼ਾਰਾਂ ਲੋਕ ਆ ਜਿਹੜੇ ਉਹ ਡਿਪੋਰਟ ਕੀਤੇ ਗਏ ਆ ਤੇ ਹਾਲੇ ਬੜੀ ਵੱਡੀ ਗਿਣਤੀ ਦੇ ਵਿੱਚ ਹੋਰ ਡਿਪੋਰਟ ਕੀਤੇ ਜਾਣੇ ਆ। ਤੁਸੀਂ ਏਜੰਟਾਂ ਦੇ ਕੋਲੇ ਨਾ ਫਸੋ। ਜੇਕਰ ਤੁਹਾਡੇ ਕੋਲੇ ਕੰਮ ਕਰਨ ਦਾ ਅਧਿਕਾਰ ਨਹੀਂ, ਜੇਕਰ ਤੁਹਾਡੇ ਕੋਲੇ ਕੋਈ ਹੁਨਰ ਨਹੀਂ, ਤੇ ਤੁਹਾਨੂੰ ਜਾਣ ਦਾ ਕੋਈ ਲਾਭ ਨਹੀਂ। ਐਵੇਂ ਆਪਾਂ ਮੂੰਹ ਚੱਕ ਕੇ ਜਿਹਨੂੰ ਮਰਜ਼ੀ ਪੈਸੇ ਫੜਾ ਦਿੰਨੇ ਆ। ਪਿਛਲੇ ਦਿਨੀ ਮੈਂ ਹਰਿਆਣੇ ਵੱਲ ਦੇ ਇੱਕ ਪਰਿਵਾਰ ਦੀ ਕਹਾਣੀ ਪੜ੍ਹੀ। ਉਹ ਕਹਿੰਦੇ ਜੀ ਕਿ ਅਸੀਂ ਜਿਹੜੇ ਤੇਤੀ ਜਣੇ ਆਏ ਆ, ਉਹਦੇ ਵਿੱਚ ਚਾਰ ਜਣੇ ਆ ਇੱਕੋ ਪਰਿਵਾਰ ਦੇ, ਮੀਆਂ ਬੀਵੀ ਆ ਜਿਹੜੇ ਤੇ ਨਾਲ ਦੋ ਬੱਚੇ ਆ। ਇੱਕ ਕਰੋੜ ਤੇ ਵੀਹ ਲੱਖ ਰੁਪਏ ਦੇ ਵਿੱਚ ਏਜੰਟ ਦੇ ਨਾਲ ਸੌਦਾ ਕੀਤਾ। ਪਝੱਤਰ ਲੱਖ ਰੁਪਏ ਦਾ ਕਹਿੰਦੇ ਅਸੀਂ ਘਰ ਵੇਚ ਕੇ ਪੈਸੇ ਦਿੱਤੇ ਆ, ਹੋਰ ਵੀ ਬੜੇ ਪੈਸੇ ਦਿੱਤੇ ਆ। ਉੱਥੇ ਗਿਆ ਨੂੰ ਕਹਿੰਦੇ ਸਾਨੂੰ ਕੁੱਟਿਆ ਬਹੁਤ ਆ ਤੇ ਹੁਣ ਸਾਨੂੰ ਵਾਪਸ ਭੇਜਤਾ। ਤੇ ਕਹਿੰਦੇ ਜੀ ਅਸੀਂ ਪੜ੍ਹੇ ਹੋਏ ਆ ਮੀਆਂ ਬੀਵੀ ਪੰਜ ਪੰਜ ਜਮਾਤਾਂ। ਯਾਰ ਤੁਹਾਡੇ ਕੋਲੋਂ ਕਰਾਉਣਾ ਕੀ ਉਹਨਾਂ ਨੇ ਫਿਰ? ਸਵਾਲ ਆਪਣੇ ਆਪ ਨੂੰ ਵੀ ਕਰੀਏ ਵੀ ਅਸੀਂ ਮੂਰਖ ਕਿਹੜੀ ਥਾਂ ਤੇ ਤੇ ਕਿੰਨੇ ਜ਼ਿਆਦਾ।
ਸਾਡੇ ਕੋਲੋਂ ਪੰਜ ਪੰਜ ਪੜ੍ਹਿਆਂ ਦੇ ਕੋਲ ਉਹਨਾਂ ਨੇ ਕੀ ਕਰਾਉਣਾ? ਪੰਜ ਪੜ੍ਹੇ ਦੀ ਕਦਰ ਤਾਂ ਅੱਜ ਇੱਥੇ ਕਿਸੇ ਅਫਸਰ ਦੇ ਮੂਹਰੇ ਨਹੀਂ ਹੁੰਦੀ, ਦਫ਼ਤਰ ਦੇ ਵਿੱਚ ਨਹੀਂ ਹੁੰਦੀ। ਆਪਾਂ ਇਕੱਲੇ ਵੋਟਰ ਨਾ ਆਪਣੇ ਦੇਸ਼ ਦੇ ਵਿੱਚ ਵੀ, ਤੇ ਅਸੀਂ ਵੜਨਾ ਚਾਹੁੰਦੇ ਅਮਰੀਕਾ ਦੇ ਵਿੱਚ। ਥੋੜ੍ਹੀਆਂ ਜਿਹੀਆਂ ਗਲਤੀਆਂ ਸਾਡੀਆਂ ਆਪਣੀਆਂ ਵੀ ਆ, ਪਰ ਕਿਉਂਕਿ ਅਸੀਂ ਤਰਸ ਵੀ ਕਰਦੇ ਹਾਂ, ਅਸੀਂ ਹਮਦਰਦੀ ਰੱਖਦੇ ਹਾਂ ਵੀ ਯਾਰ ਕਿਸੇ ਗਰੀਬ ਪਰਿਵਾਰ ਦਾ ਘਰ ਉੱਜੜ ਗਿਆ, ਉਹਦੀ ਜ਼ਮੀਨ ਵਿਕ ਗਈ, ਇਹ ਸਾਡੇ ਮਨ ਦੇ ਜਜ਼ਬਾਤ ਹੋ ਸਕਦੇ ਆ, ਪਰ ਪ੍ਰੈਕਟੀਕਲ ਗੱਲਾਂ ਨਹੀਂ ਆ। ਅਸੀਂ ਉੱਜੜ ਆਪ ਵੀ ਰਹੇ ਆ। ਤੁਸੀਂ ਵੀਹ ਲੱਖ ਰੁਪਈਆ ਇੰਗਲੈਂਡ ਜਾਣ ਦੇ ਲਈ ਕਿਸੇ ਏਜੰਟ ਕੋਲੇ ਫਸਾਤਾ, ਸੱਠ ਲੱਖ ਰੁਪਈਆ ਅਮਰੀਕਾ ਜਾਣ ਦੇ ਲਈ ਦਿੱਤਾ। ਇਹਦੇ ਨਾਲੋਂ ਕਿੰਨਾ ਚੰਗਾ ਹੋਵੇ ਕਿ ਜੇਕਰ ਤੁਸੀਂ ਆਪਦੀ ਔਲਾਦ ਦੇ ਉੱਤੇ ਇਨਵੈਸਟ ਕਰ ਦੋ, ਉਹਨੂੰ ਪੜ੍ਹਾਉਣ ਦੇ ਉੱਤੇ, ਤੇ ਔਲਾਦ ਜਿਹੜੀ ਗੱਲ ਦੇ ਵਿੱਚ ਗੂਠਾ ਦਿੰਦੀ ਬਾਪ ਦੇ ਕਿ ਭਾਈ ਮੈਨੂੰ ਤਾਂ ਭੇਜ ਉਧਰ, ਮੇਰੇ ਨਾਲ ਦੇ ਗਏ ਉਧਰ, ਜੇ ਉਹ ਕਾਬਲ ਹੋਈ ਤਾਂ ਉਹਨੇ ਆਈਲੈਟਸ ਕਰਕੇ ਉਹਨੇ ਵੱਖ-ਵੱਖ ਤਰੀਕਿਆਂ ਦੇ ਨਾਲ ਆਪੇ ਪਹੁੰਚ ਜਾਣਾ। ਜਿਹੜੇ ਬੰਦੇ ਦੇ ਕੋਲੇ ਕਾਬਲੀਅਤ ਹੈ ਉਹਨੇ ਪਹੁੰਚ ਜਾਣਾ। ਪਰ ਜ਼ਰੂਰੀ ਨਹੀਂ ਕਿ ਜਿਹੜਾ ਗਲਤ ਰਾਹ ਅਸੀਂ ਚੁਣਿਆ ਉਹ ਹਰ ਵਾਰ ਤੁਹਾਨੂੰ ਸਹੀ ਲੀਹ ਦੇ ਉੱਤੇ ਲੈ ਕੇ ਜਾਵੇ, ਸਹੀ ਨਿਸ਼ਾਨੇ ਵੱਲ ਲੈ ਕੇ ਜਾਵੇ। ਸੋ ਇੱਕ ਜਾਣਕਾਰੀ ਆਈ ਆ, ਇਹ ਜੌਨਸ ਹਾਪਕਿੰਸ ਯੂਨੀਵਰਸਿਟੀ ਦਾ ਅਧਿਐਨ ਆ, ਉੱਥੋਂ ਦੀ ਇੱਕ ਕਾਫੀ ਕਾਫੀ ਮਸ਼ਹੂਰ ਯੂਨੀਵਰਸਿਟੀ ਅਮਰੀਕਾ ਦੀ, ਉਹਦਾ ਨਾਮ ਹੈਗਾ ਜੀ ਜੌਨਸ ਹਾਪਕਿੰਸ ਯੂਨੀਵਰਸਿਟੀ। ਇਹਨੇ ਇਹ ਗੱਲ ਕਹੀ ਆ ਕਿ ਅਮਰੀਕਾ ਦੇ ਵਿੱਚ ਪਿਛਲੇ ਕੁਝ ਕੁ ਵਰ੍ਹਿਆਂ ਦੇ ਵਿੱਚ ਸ਼ਰਨ ਮੰਗਣ ਵਾਲੇ ਲੋਕਾਂ ਦੀ ਗਿਣਤੀ ਚਾਰ ਸੌ ਸੱਤਰ ਫੀਸਦੀ ਵਧੀ ਆ, ਚਾਰ ਸੌ ਸੱਤਰ ਫੀਸਦੀ। ਵੀਹ ਸੌ ਅਠਾਰਾਂ ਦੇ ਵਿੱਚ ਸ਼ਰਨ ਵਾਸਤੇ ਅਮਰੀਕਾ ਦੇ ਵਿੱਚ ਸ਼ਰਨ ਵਾਸਤੇ ਨੌ ਹਜ਼ਾਰ ਦੇ ਕਰੀਬ ਅਰਜ਼ੀਆਂ ਆਈਆਂ ਤੇ ਵੀਹ ਸੌ ਤੇਈ ਦੇ ਵਿੱਚ ਇਹ ਵੱਧ ਕੇ ਇਕਵੰਜਾ ਹਜ਼ਾਰ ਹੋ ਗਈਆਂ। ਅਸੀਂ ਜਦੋਂ ਉੱਥੇ ਗਲਤ ਤਰੀਕੇ ਦੇ ਨਾਲ ਵੜ ਜਾਂਦੇ ਦੇਸ਼ ਦੇ ਵਿੱਚ, ਮੰਨ ਲਓ ਜਿਵੇਂ ਕਿ ਪਹਿਲਾਂ ਵੜ ਜਾਂਦੇ ਸੀ, ਅਸੀਂ ਇਹ ਗੱਲ ਕਹਿੰਦੇ ਸੀ ਕਿ ਸਾਨੂੰ ਸਾਡੇ ਦੇਸ਼ ਦੇ ਵਿੱਚ ਖਤਰਾ, ਅਸੀਂ ਕੇਸ ਲਾ ਦਿੰਦੇ ਸੀ, ਪੋਲੀਟੀਕਲ ਅਸਾਈਲਮ ਜਿਹਨੂੰ ਕਹਿੰਦੇ ਆ, ਰਾਜਨੀਤਿਕ ਸ਼ਰਨ ਲੈਣ ਦੀ ਕੋਸ਼ਿਸ਼ ਕਰਦੇ ਸੀ। ਇਹਦਾ ਮਤਲਬ ਇਹ ਕਿ ਸਾਨੂੰ ਸਾਡੇ ਦੇਸ਼ ਦੇ ਵਿੱਚ ਖਤਰਾ, ਇੱਥੇ ਸਾਡੇ ਉੱਤੇ ਹਮਲਾ ਹੋ ਸਕਦਾ ਜਾਂ ਸਾਡੇ ਉੱਤੇ ਹਮਲਾ ਹੋਇਆ, ਅਸੀਂ ਕਹਿੰਦੇ ਸੀ ਕਿ ਸਾਡੀ ਜ਼ਿੰਦਗੀ ਨੂੰ ਖਤਰਾ। ਉਹ ਹੁਣ ਅੱਜ ਦੀ ਤਰੀਕ ਦੇ ਵਿੱਚ ਕੀ ਹੁੰਦਾ, ਉੱਥੇ ਉਹ ਸਰਵੇ ਕਰਵਾਉਂਦੇ ਆ, ਪੜਤਾਲ ਕਰਾਉਂਦੇ ਆ, ਉਹਦੀ ਜਾਂਚ ਪੜਤਾਲ ਹੁੰਦੀ ਆ। ਉੱਥੋਂ ਦੀਆਂ ਟੀਮਾਂ ਜਿਹੜੀਆਂ ਉਸ ਦੇਸ਼ ਦੀਆਂ, ਉਹ ਭਾਰਤ ਦੇ ਗ੍ਰਹਿ ਵਿਭਾਗ ਨਾਲ ਸੰਪਰਕ ਕਰਦੀਆਂ, ਭਾਰਤ ਦਾ ਗ੍ਰਹਿ ਵਿਭਾਗ ਆ ਜਿਹੜਾ ਸੂਬੇ ਦੀ ਸਰਕਾਰ ਨਾਲ ਸੰਪਰਕ ਕਰਦਾ। ਪੁਲਿਸ ਅਧਿਕਾਰੀ ਇਹ ਪਤਾ ਕਰਦੇ ਜੀ ਕਿ ਮੱਖਣ ਸਿੰਘ ਨੂੰ, ਫੁੰਮਣ ਸਿੰਘ ਨੂੰ, ਦੀਪਕ ਕੁਮਾਰ ਨੂੰ ਆਪਣੇ ਸੂਬੇ ਵਿੱਚ, ਆਪਣੇ ਜ਼ਿਲ੍ਹੇ ਵਿੱਚ, ਆਪਣੇ ਪਿੰਡ ਦੇ ਵਿੱਚ ਕੋਈ ਖਤਰਾ ਪੈਦਾ ਹੋਇਆ, ਕੋਈ ਹਮਲਾ ਹੋਇਆ ਸੀ ਇਹਦੇ ਉੱਤੇ, ਜਾਂ ਇਹ ਡਰਾਮੇਬਾਜ਼ੀ ਆ। ਚਿੱਠੀਆਂ ਵਾਲਾ ਦੌਰ ਵੀ ਹੁੰਦਾ ਸੀ ਵੀ ਚਿੱਠੀ ਲਿਖਾ ਲਈ ਵੀ ਭਾਈ ਦੇਸ਼ ਦੇ ਵਿੱਚ ਖਤਰਾ। ਹੁਣ ਇਹ ਗੱਲਾਂ ਨਹੀਂ ਆ, ਇਸ ਭਰਮ ਦੇ ਵਿੱਚੋਂ ਬਾਹਰ ਨਿਕਲ ਗਏ ਵੀ ਭਾਈ ਉੱਥੇ ਗਏ, ਇੱਕ ਚਿੱਠੀ ਲੈ ਕੇ ਚਲੇ ਗਏ ਤੇ ਅਸੀਂ ਕਹਤਾ ਜੀ ਅਸੀਂ ਤਾਂ ਫਲਾਣੀ ਜਥੇਬੰਦੀ ਨਾਲ ਜੁੜੇ ਹੋਏ ਆ, ਆਹ ਹੋ ਗਿਆ, ਆਹ ਹੋ ਗਿਆ। ਇਹ ਡਰਾਮੇ ਹੁਣ ਫੇਲ ਹੋ ਗਏ ਆ। ਬੀਤੇ ਦੇ ਵਿੱਚ ਇਹ ਗੱਲਾਂ ਚੱਲ ਗਈਆਂ। ਸੱਠ ਲੱਖ ਰੁਪਈਆ ਲਾ ਕੇ ਰਾਜਨੀਤਿਕ ਸ਼ਰਨ ਲੈਣ ਦੀ ਜੇ ਕੋਸ਼ਿਸ਼ ਕਰਾਂਗੇ ਤੇ ਜੇ ਕਿਤੇ ਗੱਲ ਬਣ ਵੀ ਗਈ, ਸੱਚੀ ਮੁੱਚੀ ਵੀ ਗੱਲ ਬਣ ਗਈ, ਤਾਂ ਅੱਠ ਦਸ ਸਾਲ ਤਾਂ ਵਕੀਲਾਂ ਦੀ ਫੀਸ ਹੀ ਦੇਈ ਜਾਣੀ ਆਪਾਂ। ਜਦੋਂ ਚਾਰ ਛਿੱਲੜ ਜਮ੍ਹਾਂ ਹੋਏ, ਨਾਲ ਦੀ ਨਾਲ ਵਕੀਲ ਦੀ ਫੀਸ ਆ ਗਈ ਵੀ ਆਪਾਂ ਆਹ ਫਾਈਲ ਲਾਈ ਆ, ਨਾਲ ਦੀ ਨਾਲ ਵਕੀਲ ਦੀ ਫੀਸ ਆ ਗਈ ਜੀ ਹੁਣ ਇਸ ਗੱਲ ਦੀ ਹੀਅਰਿੰਗ ਹੋਣੀ ਆ, ਇਸ ਤਰੀਕੇ ਦੇ ਨਾਲ। ਸੋ ਪੰਜਾਬੀਆਂ ਨੂੰ ਖਾਸ ਕਰਕੇ ਬਚਣ ਦੀ ਲੋੜ ਆ। ਜਿਹੜੇ ਆਪਾਂ ਕਹਿੰਦੇ ਨੇ ਵੀ ਭਾਈ ਕਰਜ਼ੇ ਹੁਣ ਪੁੱਤ ਹੀ ਲਾਊਗਾ ਜਾ ਕੇ ਬਾਹਰਲੇ ਮੁਲਕ, ਕਰਜ਼ੇ ਧੀ ਹੀ ਲਾਹੂਗੀ ਬਾਹਰਲੇ ਮੁਲਕ, ਸ਼ਰੀਕਾਂ ਦੀ ਹਿੱਕ ਦੇ ਉੱਤੇ ਬੂਟਾ ਲਾ ਕੇ ਛੱਡਾਂਗੇ। ਬਾਹਰ ਜਾਏ ਬਿਨਾਂ ਜ਼ਿੰਦਗੀ ਕਿੱਥੇ ਆ? ਤੁਹਾਡੇ ਵਿੱਚ ਕਾਬਲੀਅਤ ਹੈ, ਦੁਨੀਆ ਦੇ ਸਾਰੇ ਜਿਹੜੇ ਦੇਸ਼ ਉਹ ਬਾਹਾਂ ਖਿਲਾਰ ਕੇ ਤੁਹਾਡੇ ਵਾਸਤੇ ਖੜੇ ਆ। ਪਰ ਜੇ ਕਾਬਲੀਅਤ ਨਹੀਂ, ਰਿਸਕ ਨਾ ਲਿਆ ਕਰੋ, ਪੰਗਾ ਭੁੱਲ ਕੇ ਨਾ ਲਓ, ਨਹੀਂ ਤਾਂ ਮਾਂਜੇ ਜਾਓਗੇ। ਜਿਹੜੇ ਮਾਂਜੇ ਗਏ ਆ, ਜਾ ਕੇ ਉਹਨਾਂ ਨੂੰ ਪੁੱਛੋ ਸਹੀ, ਨਾ ਜ਼ਮੀਨ ਬਚੀ ਨਾ ਘਰ ਬਚਿਆ, ਤੇ ਪਿੰਡ ਦੇ ਲੋਕ ਟਿੱਚਰਾਂ ਕਰਨਗੇ। ਪਿੰਡ ਦੇ ਲੋਕਾਂ ਨੂੰ ਵੀ ਸਾਡੀ ਬੇਨਤੀ ਵੀ ਭਾਈ ਟਿੱਚਰਬਾਜ਼ ਨਾ ਬਣਿਆ ਕਰੋ। ਪਰ ਗੱਲ ਇਹ ਆ ਵੀ ਇਸ ਵੇਲੇ ਯੂਕੇ ਦੇ ਵਿੱਚ ਵੀ ਪੂਰੀ ਢਿਮਰੀ ਟਾਈਟ ਕੀਤੀ ਪਈ ਆ, ਤੇ ਕੈਨੇਡਾ ਦੇ ਵਿੱਚ ਤਾਂ ਹੈਗੀ ਹੈਗੀ ਆ, ਤੇ ਅਮਰੀਕਾ ਦੇ ਵਿੱਚੋਂ ਜਹਾਜ਼ ਜਿਸ ਤਰੀਕੇ ਨਾਲ ਹੋਰ ਭਰ ਭਰ ਕੇ ਆ ਰਹੇ ਆ, ਇਹਨਾਂ ਭੈਣਾਂ ਵੀਰਾਂ ਦੇ ਜਿਹੜੇ ਆ ਰਹੇ ਆ ਜਾਂ ਆ ਚੁੱਕੇ ਆ, ਇਹਨਾਂ ਦੇ ਕਦੇ ਚਿਹਰੇ ਪੜ੍ਹ ਕੇ ਦੇਖਿਓ ਕਿ ਇਹ ਆਪਣੇ ਉਹਨਾਂ ਚਿਹਰਿਆਂ ਦੇ ਨਾਲ ਖੁਸ਼ੀ ਦਾ ਪ੍ਰਗਟਾਵਾ ਕਰ ਸਕਦੇ ਜਾਂ ਕਰ ਰਹੇ ਆ। ਜੇਕਰ ਨਹੀਂ ਤਾਂ ਫਿਰ ਇਹਨਾਂ ਦੇ ਕੋਲੋਂ ਆਪਾਂ ਸਬਕ ਲੈ ਲਈਏ। ਸਾਡੀ ਕੋਈ ਵੀ ਜਾਲੀ ਤਰੀਕੇ ਨਾਲ, ਨਜਾਇਜ਼ ਤਰੀਕੇ ਨਾਲ ਜਾਣ ਵਾਲੇ ਲੋਕਾਂ ਦੀ ਲੋੜ ਨਹੀਂ ਟਰੰਪ ਨੂੰ, ਕਿਸੇ ਦੀ ਵੀ ਜਾਲੀ ਤਰੀਕੇ ਨਾਲ ਜਾਣ ਵਾਲੇ ਲੋਕਾਂ ਦੀ ਲੋੜ ਨਹੀਂ ਹੈਗੀ ਜੀ ਟਰੂਡੋ ਨੂੰ। ਕਿਸੇ ਵੀ ਤਰੀਕੇ ਦੇ ਨਾਲ ਅਸੀਂ ਜਾਲੀ ਤਰੀਕੇ ਨਾਲ ਜਾਂਦੇ ਆ, ਕੋਈ ਇੰਗਲੈਂਡ ਦੇ ਪ੍ਰਧਾਨ ਮੰਤਰੀ ਨੂੰ ਜ਼ਰੂਰਤ ਨਹੀਂ ਆ। ਸਾਡੀ ਲੋੜ ਸਾਡੇ ਪਰਿਵਾਰ ਨੂੰ ਹੋ ਸਕਦੀ, ਅਸੀਂ ਨਲਾਇਕ ਹੋਈਏ, ਅਸੀਂ ਕਾਬਲ ਹੋਈਏ, ਨਾ ਕਾਬਲ ਹੋਈਏ, ਹੋਰ ਦੇਸ਼ਾਂ ਨੂੰ ਸਾਡੀ ਲੋੜ ਨਹੀਂ ਆ। ਸੋ ਮੇਰੀ ਬੇਨਤੀ ਭਾਈ, ਆਪਦੇ ਪੈਸੇ ਬਚਾਓ, ਏਜੰਟਾਂ ਦੇ ਨਾਲ ਸੈਟਿੰਗਾਂ ਸੂਟਿੰਗਾਂ ਘੱਟ ਕਰਿਆ ਕਰੋ, ਆਪਦੇ ਕੰਮ ਨਾਲ ਸੈਟਿੰਗ ਕਰਕੇ ਰੱਖੋ। ਸਾਡੇ ਕੋਲੇ ਇੱਕ ਬਹਾਨਾ ਹੁੰਦਾ, ਇੱਕ ਗੱਲ ਹੁੰਦੀ, ਕੰਮ ਹੈ ਹੀ ਨਹੀਂ ਇੱਥੇ, ਤੇ ਜਿੱਥੇ ਜਾਣ ਲੱਗੇ ਉੱਥੇ ਕਿਹੜਾ ਆਪਾਂ ਨੂੰ ਡੀਸੀ ਲਾ ਲੈਣਾ, ਉੱਥੇ ਵੀ ਆਪਣਾ ਇਹ ਹਾਲ ਆ। ਇਹ ਸੱਠ ਲੱਖ ਰੁਪਈਆ ਪੂਰਾ ਨਹੀਂ ਹੁੰਦਾ, ਇਹਦਾ ਵਿਆਜ ਪੂਰਾ ਨਹੀਂ ਹੁੰਦਾ, ਵਿਕਿਆ ਹੋਇਆ ਘਰ ਵਾਪਸ ਨਹੀਂ ਮੁੜਦਾ। ਇਹ ਕਹਿਣ ਦੀਆਂ ਗੱਲਾਂ ਹੀ ਆ ਕਿ ਭਾਈ ਇੱਕ ਵਾਰੀ ਪੰਦਰਾਂ ਸਾਲ ਪਹਿਲਾਂ ਫਲਾਣਾ ਗਿਆ ਸੀ, ਉਹਨੇ ਦਸ ਕਿੱਲੇ ਜ਼ਮੀਨ ਦੇ ਬਣਾ ਲਏ ਪੰਜਾਂ ਸਾਲਾਂ 'ਚ। ਉਦੋਂ ਦੀ ਗੱਲ ਉਦੋਂ ਦੀ ਆ, ਹੁਣ ਤਾਂ ਆਪਦੀ ਰੋਟੀ ਪੂਰੀ ਆ ਜੇ ਇੰਨਾ ਬਹੁਤ ਆ। ਸੋ ਆਪਦੇ ਪੈਸੇ ਬਚਾ ਕੇ ਰੱਖੋ। ਜਹਾਜ਼ ਭਰ ਭਰ ਕੇ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਹੋਰ ਆ ਰਹੇ ਆ। ਉਹ ਕਹਿੰਦੇ ਭਾਵੇਂ ਸਾਡੀ ਮੋਦੀ ਸਰਕਾਰ ਨਾਲ ਸਾਂਝ ਹੋਵੇ ਨਾ ਸਾਂਝ ਹੋਵੇ, ਪਰ ਅਸੀਂ ਦੇਸ਼ ਦੇ ਵਿੱਚ ਗਲਤ ਨਾਗਰਿਕ ਨਹੀਂ ਵੜਨ ਦੇਣਾ। ਜਿਹੜੇ ਚਲੇ ਗਏ ਚਲੇ ਗਏ, ਜਿਨ੍ਹਾਂ ਦਾ ਤੀਰ ਤੁੱਕਾ ਲੱਗ ਗਿਆ ਉਹਦੇ ਸਮੇਂ 'ਚ ਲੱਗ ਗਿਆ, ਪਰ ਤਰੀਕਾ ਵੀ ਗਲਤ ਆ। ਤਰੀਕਾ ਗਲਤ ਨਾ ਅਪਣਾਓ, ਆਪਦੇ ਪੈਸੇ ਬਚਾਓ, ਆਪਦਾ ਸਮਾਂ ਬਚਾਓ, ਜ਼ਿੰਦਗੀ ਬਚਾਓ, ਇੱਜ਼ਤ ਬਚਾਓ। ਇਹ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈ ਜੀ।